ਮੁੱਖ ਮੰਤਰੀ ਦੇ ਪਿੰਡ ਹੋਣ ਦੇ ਬਾਵਜੂਦ ਸਾਡੀ ਸੁਣਵਾਈ ਨਹੀਂ ਹੈਗੀ ਬਾਈ ਸਤੌਜ ਪਿੰਡ ਦਿਆਂ ਦੀ। ਮੁੱਖ ਮੰਤਰੀ ਦੇ ਪਿੰਡ ਦਾ ਬਾਈ ਸਮਝ ਨਹੀਂ ਆਉਂਦੀ ਕੀ ਹਾਲ ਹੈ, ਕੀ ਫਾਇਦਾ ਮੁੱਖ ਮੰਤਰੀ ਬਣੇ ਦਾ? ਚੂੜੀਆਂ ਚੂੜੀਆਂ ਪਾਲਾ ਚੂੜੀਆਂ। ਮੁੱਖ ਮੰਤਰੀ ਪਿੰਡ ਦਾ ਹਜੇ ਵੀ ਸੁਣ ਬਾਈ, ਇਹ ਸਤੌਜ ਪਿੰਡ ਦੀ ਸੁਣਵਾਈ ਨਹੀਂ। ਮੁੱਖ ਮੰਤਰੀ ਕਹਿੰਦਾ ਤੁਹਾਨੂੰ ਹੈਲੀਕਾਪਟਰ ਦੇ ਤਾਂ, ਹੁਣ ਦੱਸੋ ਬਾਈ ਅਸੀਂ ਕੀ ਕਰੀਏ? ਉਹ ਮੁੱਖ ਮੰਤਰੀ ਨੂੰ ਕਹਿੰਦੇ ਯਾਰ ਸਾਡੇ ਘਰਾਂ 'ਚ ਹੈਲੀਕਾਪਟਰ ਮਾਰ ਕੇ ਸਾਨੂੰ ਹੀ ਮਾਰ ਦੇ। ਹੈਲੋ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਖੜੇ ਹਾਂ ਪਿੰਡ ਸਤੌਜ, ਅਸ- ਪਿੰਡ ਡੁੱਬਦਾ ਸੀ ਬਾਈ। ਇਧਰ ਡਰੇਨ ਪੱਟ ਰਹੇ ਸੀਗੇ, ਮੁਲਾਜ਼ਮਾਂ ਨੇ ਆ ਕੇ ਰੋਕੀ ਹੈਗੀ ਜੇਸੀਬੀ। ਕਹਿੰਦੇ ਵੀ ਸਾਨੂੰ ਆਗਿਆ ਲੈਣੀ ਪਊਗੀ। ਜਿਹੜੇ ਪ- ਪਿੱਛੇ ਹੋਰ ਪਿੰਡਾਂ ਨੇ ਰੋਡ ਪੱਟਦੇ, ਸੜਕਾਂ ਪੱਟਦੀਆਂ, ਉਹਦੀ ਆਗਿਆ ਕਿਸੇ ਨੇ ਲਈ ਨਹੀਂ। ਸਾਡਾ ਸਾਡਾ ਪਿੰਡ ਸਤੌਜ ਮੁੱਖ ਮੰਤਰੀ ਦਾ ਪਿੰਡ ਆ, ਸਾਡੇ ਪਿੰਡ ਦੇ ਦੀ ਪੁੱਗਦੀ ਨਹੀਂ ਹੈਗੀ ਬਾਈ ਕਿਸੇ ਦੀ। ਹੈ ਅਸੀਂ ਕੀ ਕੀ ਮੁੱਖ ਮੰਤਰੀ ਨੂੰ ਚੱਟਾਂਗੇ ਅਸੀਂ? ਹੈ ਸਾਰੇ ਪਿੰਡ ਕਹਿ ਗਏ, ਸਾਡੇ ਪਿੰਡ ਭਗਵੰਤ ਮਾਨ ਦੀ ਵੀ ਨਹੀਂ ਚੱਲਦੀ ਬਾਈ। ਦੇਖੋ, ਧਰਮਾ ਥਾਣੇ 'ਚ ਨਹੀਂ ਚੱਲਦੀ ਹੈਗੀ। ਹੈ ਆ ਸਾਡੇ ਬਾਰੀ ਕਹਿੰਦੇ ਅਸੀਂ ਆਗਿਆ ਲੈਣੀ ਆ, ਕੀ ਗੱਲ ਹੈ? ਹੁਣ ਲਓ ਅੱਗ ਆ ਖੜੇ ਨੇ ਸਬ ਇੰਸਪੈਕਟਰ ਸਾਹਿਬ, ਇਹਨਾਂ ਨੇ ਰੋਕੀ ਆ। ਹੈ ਜੀ, ਆ ਦੇਖੋ ਕੀ ਗੱਲਬਾਤ ਆ, ਜਿਹੜੀ ਪਹਿਲਾਂ ਉਧਰ ਪੱਟੀਆਂ ਗਈਆਂ ਨੇ ਕਿਸੇ ਦਾ ਆਉਣੀ ਆ ਸਰ ਨੇ ਰੋਕ ਰਿਹਾ। ਓ ਬਾਈ, ਓਏ ਇੱਕ ਮਿੰਟ ਗੱਲ ਸੁਣੋ, ਫਿਰ ਤੁਹਾਨੂੰ ਮੁੱਖ ਮੰਤਰੀ ਦਾ ਸਤੌਜ ਦਾ ਕੀ ਕੀ ਫਾਇਦਾ ਦੱਸੋ ਯਾਰ। ਓ ਯਾਰ ਇੱਕ ਮਿੰਟ, ਉੱਥੇ ਯਾਰ
ਇੱਕ ਮਿੰਟ ਗੱਲ ਸੁਣ, ਮੈਂ ਕਿਹੜਾ ਤੁਹਾਡੇ ਤੂੰ ਕਿਉਂ ਕਰੀ ਜਾਣਾ? ਕੱਲ ਉੱਥੇ ਗਏ ਨੇ ਉੱਥੇ ਤੋਂ ਮੁੰਡੇ ਦਾ ਫੜ ਦੇ ਬੋਲੇ ਮੇਰੇ ਮਗਰ ਉੱਥੇ ਕਿੱਥੇ?
ਕਿੱਥੇ ਗਈ ਹੈ? ਕਿੱਥੇ
ਉੱਥੇ ਨਾਲੇ ਤੇ
ਹੈਲੋ, ਸਾਰੇ ਬੋਲੇ ਨੇ ਯਾਰ।
ਮੈਂ ਕਹਿੰਦਾ ਮੈਂ ਦਾਰੂ ਪੀ ਲਾ ਉਹ ਕਰੀ ਜਾਂਦਾ, ਇਹ ਕੀ ਮਤਲਬ? ਮੈਂ ਤੇ ਜਣਾ ਤੇਰਾ ਕੁਛ ਨਹੀਂ, ਮੈਂ ਕੱਲ ਉੱਥੇ ਬੰਦ ਮੰਗ ਲਈ ਉੱਥੇ।
ਪ੍ਰਸ਼ਾਸਨ ਰੋਕ ਰਿਹਾ ਬਾਈ, ਕਰਾਓ। ਹਾਂ, ਕਾਹਦੇ ਵਾਸਤੇ ਰੋਕਿਆ? ਹੁਣ ਲੋਕਾਂ ਵਾਸਤੇ ਆਗਿਆ ਨਹੀਂ। ਮੁੱਖ ਮੰਤਰੀ ਦੇ ਪਿੰਡ ਦਾ ਕੀ ਫਾਇਦਾ ਹੋਇਆ ਹੈ? ਨਹੀਂ, ਕੱਲ ਕਿੱਥੇ ਦੀ ਐਸਡੀਐਮ ਦੀ? ਸਾਡੇ ਪਿੰਡ ਡਿਪਟੀ ਮਹਿਕਮਾ ਐਸਡੀਐਮ ਹੈ, ਕੋਈ ਹੱਲ ਨਹੀਂ ਹੋਇਆ। ਧਰਮਗੜ੍ਹ ਦੇ ਨੂੰ ਕਹਿੰਦੇ ਖੋਲੋ, ਅਸੀਂ ਪੰਜ ਜਾਣੇ ਬੰਦ ਕਰਾ ਕੇ ਆਵਾਂਗੇ। ਪੰਜ ਜਾਣੇ ਬੰਦ ਕਰਾ ਕੇ ਆਏ ਅਸੀਂ ਨੇ। ਉਹ ਚਲਾਓ ਯਾਰ, ਯਾਰ ਪਾਪਾ ਬਾਪ ਪੱਟਾਂਗੇ ਯਾਰ, ਚਲਾਓ, ਕੋਈ ਆਗਿਆ ਨਹੀਂ ਲੈਣੀ ਯਾਰ।
ਜਿਹਨੇ ਰੋਕੀ ਆ ਉਹਨੂੰ ਕਹੋ ਯਾਰ, ਰੋਕੀ ਤਾਂ।
ਉਹ ਫਿਰ ਇਹਨਾਂ ਦੀ ਵੀਡੀਓ ਬਣਾ ਰਿਹਾ।
ਫਿਰ ਇਹ ਤਾਂ
ਇਹਨੂੰ ਤਾਂ ਕਿਹਾ ਨਹੀਂ ਕੁਛ, ਤੈਨੂੰ ਕਿਹਾ ਕੁਛ?
ਇਹਨੂੰ ਗੱਲ ਤਾਂ ਕਰਨੇ ਨਹੀਂ।
ਕਰਿਆ ਨਹੀਂ। ਹੁਣ ਨੂੰ ਤਾਂ ਫੋਨ ਲਾ ਫੋਨ ਲੱਗ ਲੱਗ ਜਾਂਦਾ ਹੁਣ ਨੂੰ ਤਾਂ। ਕਿਹਨੇ ਅੱਗੇ ਲੈ ਲਈ? ਕੋਈ ਆਗਿਆ ਨਹੀਂ ਲੈਂਦਾ, ਕੋਈ ਹੋਰ ਨਹੀਂ ਲੈਂਦਾ। ਓਏ ਉਹਦੇ ਮਗਰ ਪਈ ਤਾਂ ਇਹਨੇ ਆ। ਬਾਈ, ਮੁੱਖ ਮੰਤਰੀ ਹੋਣ ਦੇ ਨਾਂ ਤੇ ਵੀ ਸਾਡੇ ਪਿੰਡ ਦੀ ਕੋਈ ਸੁਣਵਾਈ ਨਹੀਂ ਹੈਗੀ ਬਾਈ। ਕੀ ਕਰੋਗੇ? ਸਾਡੇ ਪਿੰਡ ਦੇ ਦੀ ਮੁੱਖ ਮੰਤਰੀ ਹੋਣ ਦੇ ਨਾਂ ਤੇ ਵੀ ਕੋਈ ਸੁਣਵਾਈ ਨਹੀਂ। ਦੇਖੋ ਸਾਰੇ ਲੋਕ ਆਉਣੇ, ਕਿਉਂ ਰੋਕ ਰਹੇ ਨੇਗੇ? ਕੀ ਗੱਲਬਾਤ ਹੈ? ਆ ਗਿਆਨਮਾ ਗਿਆਨਮਾਨ ਨੂੰ ਰੋਆ ਕੇ ਮੁੜ ਕੇ ਗਿਆ ਬਾਈ। ਕਿੱਥੇ ਆ ਗਿਆਨ ਬਿਆਨ? ਕਿੱਥੇ ਆ ਗਿਆਨਮਾਨ? ਉਰੇ ਗੇੜਾ ਦੇ ਕੇ ਮੁੜ ਗਿਆ। ਉਹ ਕੀ ਕਰਕੇ ਗਿਆ ਬਾਈ? ਕੁਛ ਨਹੀਂ ਕਰਕੇ ਗਿਆ ਹੈ। ਫੋਟੋਆਂ ਖਿੱਚ ਕੇ ਲੈ ਜਾਂਦੇ ਨੇ। ਕੱਲ ਡਿਪਟੀ ਮੈਡਮ ਫੋਟੋਆਂ ਖਿੱਚ ਕੇ ਲੈ ਗਈ।
ਹੈ? ਆਪਦੀ ਪਾਈਪਲਾਈਨ ਦਾ ਮਾਰਾ ਆਇਆ ਸੀ, ਮੇਰੀ ਪਾਈਪਲਾਈਨ ਨਾ ਪੱਟੀ ਜਾਵੇ। ਉਰੇ ਆ ਕੇ ਮੁੜ ਗਿਆ ਬਈ ਉਹ। ਕੀ ਗੱਲਬਾਤ ਹੈ ਇੱਥੇ ਹੈ? ਜੇਸੀਬੀ ਚਲਾਓ, ਰੋਕੋ ਜਿਹੜਾ ਰੋਕਦਾ ਬਈ। ਚਲਾਓ, ਇਹ ਕਈਆਂ ਨਾਲ ਪੱਟਾਂਗੇ ਨਹੀਂ ਪੱਟੋ। ਆਪਣਾ ਸੀਐਮ ਦੇ ਪਿੰਡ ਵਾਸਤੇ ਹੈ, ਸੀਐਮ ਦੇ ਪਿੰਡ ਵਾਸਤੇ ਆਗਿਆ ਨਹੀਂ, ਆਗਿਆ ਲੈ ਲਓ।
ਆ ਸਾਰੀਆਂ ਸੜਕਾਂ
ਪੱਟੋ ਪੱਟੋ ਯਾਰ, ਸਾਰੀਆਂ ਪੱਟਦੀਆਂ ਯਾਰ, ਪੱਟੋ ਯਾਰ।
ਕਣਕਾਂ ਵਾਲੀ ਵਾਲੀ ਸਾਰੀਆਂ ਸੜਕਾਂ ਪੱਟੀਆਂ ਪਈਆਂ ਨੇ।
ਕੀ ਗੱਲ ਹੈ ਇਹ?
ਰਾਤ ਦੇ ਰਾਤ ਬੜਿਆ ਕੇ ਤੌਰ ਤੇ ਪਿੰਡ ਡੁੱਬਣ ਤੇ ਹੋ ਰਿਹਾ।
ਆ ਚਲਾਤੀ ਬਈ, ਕਿਸੇ ਦੀ ਆਗਿਆ ਤੋਂ ਬਗੈਰ ਹੀ ਚਲਾਈ ਆ ਨਾਲੇ।
ਆਪ ਚਲਾਈ ਅਸੀਂ ਨੇ ਦਮ ਤੇ,
ਆਪਦੇ ਦਮ ਤੇ ਚਲਾਈ ਆ, ਆਪਦੇ ਦਮ ਤੇ ਚਲਾਈ ਆ।
ਕੋਈ ਸਰਪੰਚ ਨਹੀਂ, ਕੋਈ ਮੈਂਬਰ।
ਹਾਂ, ਨਾਲੇ ਨਾਲੇ ਆ ਦੇਖੋ ਜੀ, ਅੱਗੇ ਅੱਗੇ ਲੈ ਰਹੇ ਨੇ। ਐਸੇ ਤੋਂ ਸਾਹਿਬ ਨਾਲ ਗੱਲ ਹੋਈ ਹੋਈ ਹੈ, ਉਹਦਾ ਹੋਈ ਹੋਈ ਹੈ ਬਈ। ਚਲਾ ਯਾਰ, ਚਲਾ ਯਾਰ, ਤੂੰ ਚਲਾ ਯਾਰ, ਅਸੀਂ ਖੜੇ ਆ। ਤੂੰ ਚਲਾ ਯਾਰ, ਅਸੀਂ ਖੜੇ ਆ। ਉਹ ਮੈਂ ਉਹ ਮੈਂ ਖੜਾ ਹਾਂ, ਲੈ ਰੋਕੋ ਕਿਹੜਾ ਰੋਕਦਾ? ਆ ਖੜਾ ਜੱਟ, ਰੋਕੋ ਕਿਹੜਾ ਰੋਕਦਾ? ਚਲਾਓ, ਰੋਕੋ ਕਿਹੜਾ ਰੋਕਦਾ? ਮੈਂ ਖੜਾ ਯਾਰ, ਰੋਕੋ ਕਿਹੜਾ ਰੋਕਦਾ? ਰੋਕੋ ਕਿਹੜਾ ਰੋਕੂਗਾ? ਪੱਟੀ ਚੱਲ, ਪੱਟੀ ਚੱਲ।
ਕੋਈ ਨਹੀਂ, ਕੋਈ ਨਾ। ਕੀ ਲੋੜ ਕਾਹਦੇ ਵਾਸਤੇ ਰੋਕਦੇ ਜੀ?
ਬਈ ਇੱਥੇ ਸਾਰਾ ਕਾਨੂੰਨ ਨੇ ਯਾਰ ਕੱਲ। ਓਏ ਯਾਰ, ਮੁੱਖ ਮੰਤਰੀ ਦਾ ਕੀ ਫਾਇਦਾ ਹੋਇਆ ਯਾਰ? ਉਰੇ ਕਹਿੰਦੇ ਪਿੰਡ ਸਾਡੇ ਕੁੱਟ ਕੁੱਟੂਗਾ, ਕਹਿੰਦੇ ਸਾਨੂੰ ਪਿੰਡ।
ਉਹਦੀ ਯਾਰ ਬਾਬੀ ਕਰਵਾਓ ਕਹਿ ਕੇ ਪਹਿਲਾਂ ਤਾਂ ਸਾਰੇ ਜਾਣੇ ਬਾਈ ਤਾਂ ਨੱਕਾ ਆਪਣੀ ਬੰਦ ਕਰਾਉਂਦੇ ਸਾਨੂੰ।
ਨਹੀਂ। ਅਸੀਂ ਅਸੀਂ ਬੰਦ ਕਰਕੇ ਆਏ ਆ। ਐਸਐਚਓ ਸਾਹਿਬ ਕਹਿੰਦੇ ਆਪੀ ਬੰਦ ਕਰ ਲਓ, ਅਸੀਂ ਆਪ ਕਰਕੇ ਆਏ ਬੰਦ। ਪ੍ਰਸ਼ਾਸਨ ਸਾਡੇ ਨਾਲ ਕੋਈ ਨਹੀਂ ਤੁਰਦਾ। ਅਸੀਂ ਤਾਂ ਤਾਂ ਕਰਦੇ ਆ, ਜੇ ਸਾਡੀ ਸੁਣਵਾਈ ਹੋਵੇ ਅਸੀਂ ਪਿੱਛੇ ਨਾ ਸਾਰਾ।
ਉਰੇ ਆ ਗਿਆ।
ਉੱਪਰ ਚਲਾ ਯਾਰ, ਚਲਾ ਯਾਰ, ਚਲਾਓ ਚਲਾਓ। ਅਸੀਂ ਪੰਜ ਜਾਣੇ ਦੀ ਕੱਲ ਸਾਡੇ ਕਈਆਂ ਮਾਰਦੇ ਹੋ, ਅਸੀਂ ਬੰਦ ਕਰਕੇ ਆਏ ਆ। ਪੱਟ ਯਾਰ, ਪੱਟ। ਕਿਵੇਂ ਪਊਗਾ? ਉਹ ਪਾ ਯਾਰ, ਪਾ, ਚਲਾ ਯਾਰ। ਹਾਂ, ਉਰੇ ਉਹ ਸਾਰੇ ਘਰ ਡਿੱਗਣ ਵਾਲੇ ਹੋ ਰਹੇ ਨੇ।
ਬਾਈ ਰੋਕਦੇ ਰੋਕਦੇ ਚੌਵੀ ਘੰਟੇ ਲੰਘ ਗਏ।
ਓ ਚੱਲੀ ਚੱਲ ਯਾਰ, ਚੱਲੀ ਚੱਲ ਯਾਰ ਤੂੰ। ਓਏ ਭਾਈ, ਮੈਂ ਖੜਾ ਤੇਰੇ ਲਵੇ ਤਾਂ ਖੜਾ ਯਾਰ, ਤੈਨੂੰ ਕਹਿਤਾ ਯਾਰ। ਯਾਰ ਕਿਵੇਂ ਪੈ ਜੂਗੀ ਤਰੀਕਾ? ਅਸੀਂ ਸਾਰਾ ਅਸੀਂ ਨਾਲ ਖੜਾਂਗੇ ਤੇਰੇ, ਮੈਨੂੰ ਲੈ ਕੇ ਚੱਲੀ ਯਾਰ। ਚਲਾ, ਜਦੋਂ ਤੈਨੂੰ ਮੈਂਬਰ ਕਹੀ ਜਾਂਦਾ।
ਪੱਟਦੇ ਪੱਟਦੇ ਕਈਆਂ ਨਾਲ ਕੱਢ ਦਾਂਗੇ।
ਉਹ ਕੇਰਾ ਪਤਲੀ ਪਤਲੀ ਤਾਂ ਪੱਟਦੇ ਕਈਆਂ ਨਾਲ ਵੀ।
ਉਹ ਕਿਹੜਾ ਖਾਲੀ ਦੀ ਕਰਦੇ, ਉਹ ਖਾਲੀ ਦੀ ਦਾ ਕਰਦੇ ਸੀ, ਕਈਆਂ ਨਾਲ ਪੱਟ ਦਾਂਗੇ ਯਾਰ ਫਿਰ। ਉਹ ਚਲਾ ਦੇ ਖਾਸਮਾ, ਕਈਆਂ ਨਾਲ।
ਉਹ ਮਾਰ ਲੈ ਇੱਧਰ ਕੀ ਦੇਖਣਾ ਤੂੰ?
ਮਾਰਦੇ ਮਾਰਦੇ ਖੜਾ ਨਾ। ਉਹ ਯਾਰ ਆਹ ਕੁੱਟ ਖਾਊਗਾ ਯਾਰ ਬੰਦਕ ਪਿੱਛੋਂ ਦੋ ਮਿੰਟ ਕਹਿੰਦਾ। ਅਸੀਂ ਅਸੀਂ ਭੀੜ ਆ ਫਿਰ ਅਸੀਂ ਘਰ ਬਿਠਾ ਲਾਂਗੇ ਇਹਨਾਂ ਨੂੰ। ਬਾਈ ਪਾਣੀ ਸਾਰਾ ਪਤਾ ਕੀ ਗੱਲ ਆ, ਤੁਸੀਂ ਕਹਿੰਦਾ ਸਾਡੀ ਪਿੰਡ ਮੰਨਦਾ ਨਹੀਂ, ਤੁਸੀਂ ਤਾਂ ਵਗ ਜਾਓ, ਕੋਈ ਚੱਕਰ ਨਹੀਂ। ਖੜਾ ਫਿਰ ਫਿਰ ਕਰਨਾ ਪਊਗਾ, ਤੁਸੀਂ ਵਗ ਜਾਓ। ਤੁਸੀਂ ਕਹਿ ਰਹੇ ਹੋ ਸਾਡੀ ਦਾ ਕਿਹੜਾ ਪਿੰਡ ਸੁਣਦਾ ਨਹੀਂ, ਤੁਸੀਂ ਵਗ ਜਾਓ ਬਸ, ਲੋੜ ਹੀ ਨਹੀਂ। ਹਾਂ ਬਸ ਸਾਨੂੰ ਅਸੀਂ ਆਪੇ ਕਰ ਲਾਂਗੇ, ਸਾਡੇ ਤੇ ਕਾਨੂੰਨ ਆਊਗਾ ਕੋਈ ਕਹੂਗਾ ਅਸੀਂ ਆਪੇ ਸਮਝਾਂਗੇ, ਅਸੀਂ ਆਪਦਾ ਕੰਮ ਕਰ ਲਾਂਗੇ। ਹਾਂ ਵਗ ਜਾਓ, ਤੁਹਾਡਾ ਫਾਇਦਾ ਨਹੀਂ ਕੋਈ, ਮੇਰਾ ਫਾਇਦਾ ਹੀ ਨਹੀਂ ਕੋਈ ਯਾਰ। ਤੁਸੀਂ ਕਹਿ ਰਹੇ ਜੀ, ਤੁਸੀਂ ਵਗ ਜਾਓ, ਤੁਸੀਂ ਤੁਸੀਂ ਵਗ ਜਾਓ, ਤੁਸੀਂ ਵਗ ਜਾਓ, ਤੁਸੀਂ ਵਗ ਜਾਓ, ਜਾਓ ਜੀ, ਤੁਸੀਂ ਜਾਓ, ਤੁਸੀਂ ਜਾਓ, ਤੁਸੀਂ ਵਗ ਜਾਓ। ਇੱਥੇ ਇੱਥੇ ਲੜਾਈ ਹੋ ਜੂ, ਕੋਈ ਮਰ ਜੂਗਾ, ਤੁਹਾਡਾ ਫਾਇਦਾ ਨਹੀਂ। ਇਹਨਾਂ ਨੂੰ ਕਹੋ ਯਾਰ, ਇਹਨਾਂ ਨੂੰ ਭਜਾਓ ਯਾਰ, ਆਇਓ ਕੱਟ ਕਰੋ ਇਹਨਾਂ ਨੂੰ, ਕਹੋ ਪਰਾਂ ਚਲੋ ਯਾਰ, ਆਇਓ। ਕਿਉਂ ਤੁਸੀਂ ਉਰੇ ਉਹ ਕਰਿਆ ਬਈ, ਤੁਸੀਂ ਵਗ ਜਾਓ, ਸਾਡੀ ਦਾ ਪਿੰਡ ਸੁਣਦਾ ਨਹੀਂ ਕਦੇ। ਸੀਐਮ ਦਾ ਪਿੰਡ ਹੈ, ਕੀ ਫਾਇਦਾ ਮੁੱਖ ਮੰਤਰੀ ਬਣੇ ਦਾ? ਆ ਗਿਆਨ ਆਇਆ ਸੀ, ਇੱਕ ਮਿੰਟ, ਗਿਆਨ ਆਇਆ ਸੀ, ਗਿਆਨ ਉਰੇ ਗੇੜਾ ਦੇ ਕੇ ਮੁੜ ਗਿਆ, ਕੀ ਕਰ ਗਿਆ ਹੈ? ਗਿਆਨ ਗੇੜਾ ਦੇ ਕੇ ਮੁੜ ਗਿਆ। ਲੈ ਕਿਹਨੇ ਸੱਦੇ ਨੇ ਇਹ ਪੱਟਣ ਨਹੀਂ ਦਿੰਦੇ? ਲੈ ਕੀ ਗੱਲ ਹੈ ਇਹ? ਹਾਂ ਹਾਂ ਉਹੀ ਤਾਂ ਗੱਲ ਆ, ਉਰੋਂ ਆ ਕੇ ਮੁੜ ਗਏ ਭੈਣ ਦੀ, ਉਹੀ ਰੋਕੀ ਜਾਂਦੇ ਨੇ। ਰੋਕਦੇ ਸੀ ਕਿ ਮੈਂ ਅੱਗੇ ਲੈ ਲਵਾਂ, ਅਸੀਂ ਆਖਿਆ ਵੀ ਕੱਲ ਦੀਆਂ ਸੜਕਾਂ ਵੱਢੀਆਂ ਮੈਨੇ, ਉਦੋਂ ਅੱਗੇ ਕਿਹਨੇ ਲਈ ਸੀ?
ਥੋੜਾ ਜਿਹਾ ਉਹ ਵੀ ਆਈ ਆਈ ਜਾਂਦਾ।
ਹਾਂ ਲਓ ਜੀ, ਤੱਕਮ ਧੱਕਾ ਹੋ ਗਿਆ ਪ੍ਰਸ਼ਾਸਨ ਨਾਲ। ਪ੍ਰਸ਼ਾਸਨ ਕਹਿੰਦਾ ਵੱਢਣ ਨਹੀਂ ਦਿੰਦਾ, ਮੁੱਖ ਮੰਤਰੀ ਦਾ ਪਿੰਡ ਆ।
ਆ ਦੇਖ ਧੱਕਾ ਕਰਦੇ
ਧੱਕਾ ਕਰਦੇ ਨੇ ਜੀ। ਖੜ ਜਾਓ ਬਾਈ, ਮੂਹਰੇ ਖੜ ਜਾਓ ਯਾਰ ਸਾਰੇ, ਓਏ ਇੱਧਰ ਆਇਓ ਯਾਰ, ਮੂਹਰੇ ਆਇਓ, ਆਓ ਮੂਹਰੇ ਆਓ, ਆਇਓ ਸਾਰੇ ਮੂਹਰੇ ਆਇਓ। ਪੱਟ ਪੱਟ ਮੂਹਰੇ ਆਇਓ ਬਾਈ, ਤੁਸੀਂ ਪਰਾਂ ਜਾਓ, ਤੁਹਾਡਾ ਕੀ ਕੰਮ ਆ?
ਇਹਨਾਂ ਨੂੰ ਪਰਾਂ ਲੈ
ਤੁਹਾਡਾ ਫਾਇਦਾ ਨਹੀਂ ਸਾਨੂੰ ਕੋਈ। ਆਹ ਦੇਖ ਲਓ ਪ੍ਰਸ਼ਾਸਨ ਧੱਕਾ ਕਰਦਾ ਜੀ, ਮੁੱਖ ਮੰਤਰੀ ਦਾ ਪਿੰਡ ਹੋਣ ਦੇ ਬਾਵਜੂਦ ਸਾਡੀ ਸੁਣਵਾਈ ਨਹੀਂ ਹੈਗੀ ਬਾਈ ਸਤੌਜ ਪਿੰਡ ਦਿਆਂ ਦੀ। ਆਹ ਦੇਖ ਲਓ, ਸਾਨੂੰ ਨਾਲਾ ਵੀ ਨਹੀਂ ਵੱਢਣ ਦਿੰਦੇ ਹੈਗੇ। ਆਹ ਦੇਖੋ ਮੁਲਾਜ਼ਮ, ਆਹ ਸਾਰਾ ਪਿੰਡ ਖੜਿਆ ਹੈਗਾ।
ਜੇਸੀਬੀ ਬੰਦ ਕਰਾਉਂਦੇ ਨੇ। ਕੀ ਫਾਇਦਾ ਮੁੱਖ ਮੰਤਰੀ ਬਣੇ ਦਾ? ਮੁੱਖ ਮੰਤਰੀ ਦਾ ਗਿਆਨ ਭਾਈ ਉਰੋਂ ਗੇੜਾ ਦੇ ਕੇ ਮੁੜ ਗਿਆ ਬਈ। ਮੁੱਖ ਮੰਤਰੀ ਦਾ ਗਿਆਨ ਭਾਈ ਉਰੋਂ ਗੇੜਾ ਦੇ ਕੇ ਮੁੜ ਗਿਆ ਬਈ। ਆ ਸਾਰਾ ਪਿੰਡ ਖੜਾ, ਪਿੰਡ ਨੇ ਮਰਨਾ ਹੈ। ਧਰਮਗੜ੍ਹ ਦੇ ਖੋਲ ਲੈਂਦੇ ਨੇ, ਹੋਰ ਖੋਲ ਲੈਂਦੇ ਨੇ, ਉਹਨਾਂ ਨੂੰ ਕੋਈ ਆਗਿਆ ਨਹੀਂ, ਕੁਝ ਹੋਰ ਨਹੀਂ, ਉਹਨਾਂ ਨੂੰ ਉਹਨਾਂ ਦਾ ਸਾਥ ਦਿੰਦੇ ਨੇ ਬਈ। ਧਰਮਗੜ੍ਹ ਦੇ ਦਾ ਸਾਥ ਦਿੰਦੇ ਨੇ। ਮੁੱਖ ਮੰਤਰੀ ਦੇ ਪਿੰਡ ਦੀ ਸੁਣਵਾਈ ਨਹੀਂ ਹੈਗੀ, ਹੋਰ ਪਿੰਡਾਂ ਦੀ ਸੁਣਵਾਈ ਹੈ ਬਈ। ਲੈ ਦੇਖ ਲਓ ਕੀ ਕਰਾਂਗੇ ਬਈ। ਅਸੀਂ ਨਹੀਂ ਰਹਿਣ ਦਿੰਦੇ। ਚੱਲੂ ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ।
ਓ ਚੱਲ ਬਾਈ, ਚੱਲ ਯਾਰ,
ਆਹ ਦੇਖੋ,
ਚੱਲ ਯਾਰ।
ਹੁਣ ਕੀ ਹੋ ਜਾਊਗਾ? ਓਏ ਇੱਧਰ ਇਕੱਠ ਕਰੋ ਯਾਰ, ਇਹਨੂੰ ਮੂਰੀ ਨਾ ਆਉਣ ਦਿਓ। ਫੜੋ, ਇੱਧਰ ਕਰੋ ਯਾਰ, ਕਹੀਆਂ ਨਾਲ ਪੱਟੋ ਇਹਨੂੰ, ਇੱਧਰ ਕਰੋ। ਆ ਸਾਰੇ ਬੰਦਿਆਂ ਨੂੰ ਇੱਧਰ ਲਿਆਓ। ਕਹੀਆਂ ਲਿਆਓ ਇੱਧਰ, ਕਹੀਆਂ ਲਿਆਓ, ਕਹੀਆਂ ਲਿਆਓ।
ਵੇ ਜਮੀ ਧੱਕਾ ਹੋਈ ਜਾਂਦਾ ਹੈਗਾ।
ਆ ਦੇਖੋ ਲੈ।
ਓ ਬਾਈ ਚੱਲ ਯਾਰ, ਪੱਟ ਯਾਰ।
ਚਲੋ ਬਈ, ਕਹੀਆਂ ਨਾਲ ਪੱਟੋ। ਉਹ ਲਿਆਓ, ਕਹੀਆਂ ਲਿਆਓ ਯਾਰ, ਕਹੀਆਂ ਲਿਆਓ। ਹੁਣ ਹਟਾਈ ਕਿਹਨੂੰ ਹਟਾਏਗਾ? ਹੁਣ ਹਟਾਇਓ, ਕਿਹਨੂੰ ਹਟਾਓਗੇ? ਹੁਣ ਹਟਾਇਓ। ਵਧੀਆ ਤਾਂ ਆਪੀ ਕਰੇਗਾ ਬਈ। ਤੈਨੂੰ ਤੈਨੂੰ ਚ-
ਪਾਣੀ ਤੋੜਤਾ ਹੈਂ? ਤੂੰ ਵਧੀਆ ਕਿੱਥੋਂ ਕਰਦਾ? ਅਸੀਂ ਮਰੇ ਪਏ ਅਸੀਂ ਹੈਂ?
ਬਈ
ਬਈ ਅਸੀਂ ਮਰੇ ਪਏ ਯਾਰ।
ਬਈ ਦਸ ਘਰਾਂ ਦਾ ਸਮਾਨ ਚੱਕ ਲਿਆ ਰਾਤ।
ਹੈਂ? ਸਾਡਾ ਬਾਈ ਸਾਨੂੰ ਪੰਜ ਮਿੰਟ
ਪੰਜ ਮਿੰਟ ਹੋਏ ਨਹੀਂ, ਅਸੀਂ ਰੁਕੇ ਨਹੀਂ, ਗੱਲ ਕਰ ਸਕਦੇ ਤੁਸੀਂ। ਪੰਜ ਮਿੰਟ ਹੋਏ ਨੇ, ਉਹ ਤਾਂ ਲਾਵਾਂਗੇ ਯਾਰ ਪੰਜ ਮਿੰਟ। ਹਾਂ, ਪੱਟੋ ਪੱਟੋ ਕਈਆਂ ਨਾਲ ਯਾਰ।
ਪਟਾ ਲੈਣੇ ਜਾ ਕੇ।
ਉਰੇ ਨਹੀਂ ਪਟਾਓ।
ਓਏ ਆ ਵੀ
ਨਾ ਨਾ, ਅੱਛਾ ਪਰੇ ਲੱਗ ਜਾਓ।
ਓਏ ਉੱਥੇ
ਉਹ ਸਾਡੇ ਬੋਲਣਾ ਬੋਲੋ।
ਹਾਂ, ਬੌਲਾ ਜਾਉਣਾ। ਪਾਣੀ ਤਾਂ ਉਹ ਵੀ ਭੈਣ ਦਾ ਯਾਰ ਆਪਣੀ ਆ, ਪਾਣੀ ਤਾਂ ਉਹ ਵੀ ਆਪਣੀ ਆ।
ਕੋਈ ਨਾ, ਸਾਰਾ ਕੁਝ ਲੰਘਾਵਾਂਗੇ।
ਸਾਰਾ ਲੰਘੂ, ਤੁਸੀਂ ਕਹੀਆਂ ਰੌਲਾ ਨਾ ਪਾਓ, ਸਾਰਾ ਕੁਛ ਹੋ ਜਾਊ।
ਲੰਘਾਵਾਂਗੇ, ਉੱਥੇ ਵੀ ਆਪੀ ਪਟਾਂਗੇ। ਜੈ ਸਿੰਘ ਜਾਣ ਦੀ ਲੋੜ ਨਹੀਂ, ਦੇਖ ਲੈ ਕਿਉਂ ਜੈ ਸਿੰਘ ਜਾਣ ਦੀ ਲੋੜ ਨਹੀਂ।
ਆਪ ਪੱਟ ਰਹੇ ਨੇ ਬਈ। ਦੇਖੋ, ਜੇਸੀਬੀ ਬੰਦ ਕਰਾ ਦੀ। ਜੇਸੀਬੀ ਵਾਲਾ ਵਿਚਾਰਾ ਤਾਂ ਡਰ ਗਿਆ ਵੀ ਮੇਰੇ ਤੇ ਪਰਚਾ ਨਾ ਹੋ ਜੇ। ਇਹ ਮੁੱਖ ਮੰਤਰੀ ਦੇ ਪਿੰਡ ਦਾ ਬਈ ਸਮਝ ਨਹੀਂ ਆਉਂਦੀ ਕੀ ਹਾਲ ਹੈ। ਦੂਜੇ ਪਿੰਡਾਂ ਦੀ ਸੁਣਵਾਈ ਹੈ, ਉਹਨਾਂ ਨੂੰ ਨੱਕੇ ਵੀ ਵੱਢ ਲਓ, ਸਾਰਾ ਵੀ ਕੱਢ ਲਓ ਹੈ। ਸਾਡੇ ਪਿੰਡ ਨੂੰ ਪਤਾ ਨਹੀਂ ਕੀ ਚੱਕਰ ਆ ਕਿ ਸਾਡਾ ਪਿੰਡ ਬਈ ਵੋਟਾਂ ਨਹੀਂ ਪਾਉਂਦਾ ਹੈਗਾ। ਆ ਗਿਆਨ ਉਰੋਂ ਗੇੜਾ ਦੇ ਕੇ ਮੁੜ ਕੇ ਗਿਆ, ਕਹਿ ਕਹਿ ਕੇ ਨਹੀਂ ਜਾ ਸਕਦਾ ਸੀ ਉਹ। ਜੇਸੀਬੀ ਤੇ ਚੜਨ ਵੇਲੇ ਵੱਜਿਆ।
ਜਮੀ ਓਏ, ਇਹਨਾਂ ਨੂੰ ਬਾਬਾ, ਇਹਨਾਂ ਨੂੰ ਕਹਿ ਰੋ, ਤੁਸੀਂ ਵਗ ਜਾਓ। ਹਾਂ ਬਾਬਾ, ਐਂ ਕਹਦੇ ਕਰੇ ਇਹਨਾਂ ਨੂੰ ਵਗ ਜਾਓ, ਇਹਨਾਂ ਨੂੰ ਕਹੇ ਵਗ ਜਾਓ।
ਮਸ਼ੀਨ ਵਾਲਾ ਨਹੀਂ ਲੱਭ।
ਉਹ ਮਸ਼ੀਨ ਵਾਲੇ ਦੀ ਗੱਲ ਨੀ, ਇਹਨਾਂ ਨੂੰ ਕਹਿਣਾ ਵੀ ਤੁਸੀਂ ਵਗ ਜਾਓ, ਤੁਹਾਡਾ ਫਾਇਦਾ ਤਾਂ ਨਹੀਂ ਕੋਈ। ਇਹਨਾਂ ਨੂੰ ਭੇਜ ਦਿੰਦੇ ਆਪਾਂ।
ਮੜਾ ਮੜਾ ਉੱਥੇ ਵੀ ਵੜਨੇ, ਚਲੋ ਆ ਚਲੀਏ।
ਚਲੋ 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 ਚਲੋ।
ਆ ਜਾਓ, ਕਹੀਏ ਲੈ ਮੇਰੇ ਮੈਂ ਲੱਗਦਾ।
ਓਏ ਕੋਈ ਨਹੀਂ, ਕੋਈ ਨਹੀਂ, ਚੱਲਦੇ ਆ। ਉਰੋਂ ਪੱਟ ਕੇ ਉਧਰ ਚੱਲਦੇ ਆ। ਓਏ ਉਰੋਂ ਪੱਟ ਲਓ ਪਹਿਲਾਂ, ਫਿਰ ਉਧਰ ਪੱਟ ਕੇ ਆਵਾਂਗੇ। ਉਰੋਂ ਪੱਟੋ, ਉਧਰ ਫੇਰ ਪੱਟ ਕੇ ਆਵਾਂਗੇ। ਹਾਂ, ਵਧੀਆ ਖੇਤੀ ਕਰਦੇ ਆ ਇਹ ਵੱਡਾ ਨਗੌਰੀ।
ਜੇ ਉਹ ਡੁੱਬਦੇ ਤੀ ਤਾਂ ਲਿਆਏ ਨੇ।
ਤੁਸੀਂ ਐ ਕਰੋ, ਆਹ ਧਰਮਗੜ੍ਹ ਵਾਲਾ ਵਾਹਣ ਦੇਖੋ ਕਿੰਨਾ ਉੱਚਾ, ਉਹ ਚੋਂ ਪਾਣੀ ਇੱਧਰ ਆਈ ਜਾਂਦਾ, ਡੈਨੇ ਆਈ ਜਾਂਦਾ। ਉਹਨਾਂ ਨੂੰ ਐ ਕਿਵੇਂ ਪਟਾ ਦਿੰਦੇ ਹੋ ਤੁਸੀਂ? ਹੈ ਤੁਸੀਂ ਉਹ ਮਾੜੀ ਮੋਟੀ ਸੋਚ ਲਓ। ਹਾਂ, ਧਰਮਗੜ੍ਹ ਵਾਲਿਆਂ ਦੇ ਪਰਚਾ ਸਾਡੇ ਤੇ ਦੇ ਦਿਓ, ਪਰਚੇ ਲੈ।
ਮੈਂ ਤਾਂ ਹੁਣੀ ਪੱਟ ਕਹੀ ਨਹੀਂ। ਮੈਂ ਡਾਂਗਾ ਲੈ ਕੇ ਆਇਆ, ਮੈਂ ਕਹਾਂ ਸਾਡੇ ਉਹੀ ਮਾਰੋ, ਚਾਰ ਚਾਰ ਫਾਇਰ ਮਾਰੋ, ਭੈਣ ਨੂੰ ਮਾਰ ਦੋ। ਜਿਹੜਾ ਐਡੀ ਫੋਰਸ ਨੂੰ ਤਾਂ ਜੰਗ ਵੀ ਨਹੀਂ ਲੱਗਿਆ। ਕਰ ਲਓ ਤੁਸੀਂ, ਅਸੀਂ ਆਰਦੀ ਕਰੀ ਜਾਂਦੇ। ਨਹੀਂ ਕਰੋ, ਹੱਕ ਬਣਦਾ ਤੁਹਾਡਾ, ਹੱਕ ਬਣਦਾ।
ਰਾਤ ਦੇ ਕਿੱਥੇ ਆਈ?
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਸਾਡੀ ਗੱਲ ਸੁਣੋ, ਜਿੱਥੇ ਸੜਕਾਂ ਵੱਡੀਆਂ ਪਈਆਂ ਨੇ,
ਰਾਤ ਦੇ ਰਾਤ ਰੁਕੇ ਅਸੀਂ, ਰਾਤ ਪੱਟਦੇ ਸੀ। ਹਾਂ, ਸਾਰੇ ਰੁਕਦੇ ਰੁਕੇ ਸੀ, ਹਾਂ ਫਿਰ ਰੁਕੇ ਸੀ।
ਅਸੀਂ ਰਾਤ
ਫਿਰ ਰਾਤ ਰੋਕਿਆ, ਰਾਤ ਰੁਕੇ ਕਿ ਨਹੀਂ ਰੁਕੇ?
ਵੀਹ ਮਿੰਟ ਹੋ ਗਏ, ਪੰਜ ਮਿੰਟ ਨਹੀਂ ਹੋਏ।
ਵੀਹ ਮਿੰਟ ਹੋ ਗਏ ਹਜੇ ਤੱਕ। ਆ ਵੀਹ ਕਿਆ ਹੋ ਗਏ, ਵੱਧ ਹੋ ਗਏ ਯਾਰ, ਅੱਧਾ ਘੰਟਾ ਹੋ ਗਿਆ। ਪੰਜ ਮਿੰਟ ਕਹਿੰਦੇ ਹੋ, ਪੰਜ ਮਿੰਟ ਹੋਈ ਨਹੀਂ ਹਜੇ, ਪੰਜ ਮਿੰਟ ਹੋਏ ਨਹੀਂ।
ਉਹ ਕੱਲ ਸਾਰਾ ਦਿਨ ਲੱਗ ਗਿਆ, ਸਾਰਾ ਦਿਨ ਲੱਗ ਗਿਆ ਕੱਲ ਪੰਜ ਪੰਜ ਮਿੰਟਾਂ 'ਚ। ਸਾਰਾ ਦਿਨ ਨਹੀਂ ਲਾਇਆ ਕੱਲ, ਸਾਰੇ ਅਫਸਰ ਆ ਕੇ ਬਾਗੇ।
ਹਾਂ, ਸਾਡੇ ਪਿੰਡ 'ਚ ਬੰਦ ਕਰਾਓ ਪਾਣੀ।
ਚੱਲ ਜੇ ਪੁੱਛਿਆ ਨਹੀਂ ਗਿਆ ਜੀ, ਗਲਤੀ ਹੋ ਗਈ, ਚੱਲ ਮੰਨ ਲਓ।
ਕਾਹਦੀ ਗਲਤੀ ਹੋ ਗਈ ਯਾਰ? ਉਹੀ ਮਰੀ ਜਾਂਦਾ ਯਾਰ ਤੂੰ, ਗਲਤੀ ਕਾਹਦੀ ਹੋ ਗਈ? ਪੁੱਛੇ ਕਹਿਣਾ ਤੂੰ ਹੀ ਆਈ ਦਾ ਪਿੰਡ ਮਾਰ ਖਾਂਦਾ, ਦੂਜੇ ਪਾਸੇ ਹੋ ਕੇ ਖੜ ਜਾਂਦੇ ਹੋ ਯਾਰ। ਕਾਹਦੀ ਗਲਤੀ ਹੋ ਗਈ? ਹੋਰ ਕਾ ਉਹੀ ਉਹੀ ਕੋਡੇ ਹੋਈ ਜਾਓ।
ਕੱਲ ਸਾਰੇ ਦਾ ਅਫਸਰ ਆ ਗਏ, ਹੁਣ ਹੋਰ ਕੀ ਮਨਜ਼ੂਰੀ ਲੈ ਲਈਏ?
ਐਸਡੀਐਮ ਆ ਗਿਆ ਜਦੋਂ, ਉਹਨਾਂ ਨੇ ਸੁਣਵਾਈ ਨਹੀਂ ਹੋਈ ਕੋਈ ਹੈ, ਜਦੋਂ ਸਾਰਾ ਐਸਡੀਐਮ ਆਇਆ ਸੀ।
ਹੋਰ ਉਹੀ ਤਾਂ ਗੱਲ ਆ। ਜਾਓ ਕਹਿੰਦੇ ਉਹ ਚੱਲਾਂਗੇ ਬਾਈ, ਚੱਲਾਂਗੇ, ਖੜੋ ਰੇ ਚੱਲਾਂਗੇ। ਇਹ ਭੁੱਲ ਜਾ ਵੀ ਜਾਂਦੇ ਨਹੀਂ, ਜਾਵਾਂਗੇ। ਇਹ ਭੁੱਲ ਜਾ ਵੀ ਸਾਡੇ ਨਾਲ ਜਾਂਦੇ ਨਹੀਂ। ਅੱਜ ਮੈਂ ਅਸੀਂ ਜਾਵਾਂਗੇ ਬਾਈ, ਤੁਹਾਡੇ ਨਾਲ ਜਾਵਾਂਗੇ, ਸਾਡੇ ਨਾਲ ਜਾਵਾਂਗੇ।
ਕੋਈ ਕੋਈ ਗੱਲ ਖੜ
ਹਾਂ
ਅਸੀਂ ਤਾਂ ਕਰ ਰੱਖਿਆ ਜੁਗਾੜ,
ਅਸੀਂ ਚੱਲਾਂਗੇ ਬਾਈ ਤੁਹਾਡੇ ਨਾਲ।
ਅਸੀਂ ਤਾਂ ਪੱਟ ਰੱਖਿਆ ਕੱਲ ਦਿਨ ਦਾ।
ਹਾਂ ਆਹ ਲੈ ਕੇ ਚੱਲਾਂਗੇ।
ਵੀਡੀਓ ਅਸੀਂ ਤਾਂ ਨਹੀਂ ਪਾਈ
ਕੋਈ ਤੂੰ ਮੈਨੂੰ ਬੁਲਾਉਣਾ ਸੀ, ਤੂੰ ਮੈਨੂੰ ਤਾਂ ਬੁਲਾ ਲੈਂਦਾ। ਨਹੀਂ ਤੂੰ ਮੈਨੂੰ ਬੁਲਾ ਲੈਂਦਾ।
ਬੁਲਾਵਾਂਗੇ ਕੱਲ ਵਾਸਤੇ।
ਉਰੇ ਖੜ ਜਾ, ਕਿਉਂਕਿ ਜੇ ਉਰੋਂ ਇਹਨਾਂ ਨੇ ਰੋਕਦਾ ਫਿਰ ਉਧਰ ਵੀ ਨਹੀਂ ਪੱਟਣ ਦੇਣਾ। ਜੇ
ਇਹ ਤਾਂ ਲੈਣਾ ਪਊ, ਲੈਣਾ ਪਊ, ਸਖਤ ਫੈਸਲਾ ਲੈਣਾ ਪਊ।
ਹਾਂ ਬਸ ਅਸੀਂ ਤੁਹਾਡੇ ਨਾਲ ਆ ਜਾਂਗੇ। ਹੋਰ ਬੋਲ। ਇਹਦਾ ਜਾਂਦਾ, ਇਹਦਾ ਡਰਦਾ ਵਿਚਾਰਾ, ਇਹਨੂੰ ਆਇਆ ਮੇਰੇ ਤੇ ਪਰਚਾ ਨਾ ਬਾਈ ਜੀ ਕਬੈਕ ਲਾਊਗਾ, ਇਹ ਡਰਦਾ ਇਹ। ਉਹ ਭਜਾਤੀ ਬਾਈ ਪ੍ਰਸ਼ਾਸਨ ਨੇ ਜੇਸੀਬੀ, ਦੇਖ ਲਓ ਬਾਈ। ਹੋਰ ਪਿੰਡਾਂ ਨਹੀਂ ਸੁਣਵਾਈ ਐ, ਸਤੌਜ ਪਿੰਡ ਦੀ ਸੁਣਵਾਈ ਨਹੀਂ। ਮੁੱਖ ਮੰਤਰੀ ਕਹਿੰਦਾ ਤੁਹਾਨੂੰ ਹੈਲੀਕਾਪਟਰ ਦੇਤਾ, ਹੁਣ ਦੱਸੋ ਬਾਈ ਅਸੀਂ ਕੀ ਕਰੀਏ। ਆਹ ਖੜੇ ਨੇ ਪੁਲਿਸ ਵਾਲੇ ਘੇਰੀ। ਮੁੱਖ ਮੰਤਰੀ ਦੇ ਹੈਲੀਕਾਪਟਰ ਨੂੰ ਕੀ ਕਰੀਏ ਬਾਈ ਅਸੀਂ, ਦੱਸੋ।
ਇਹ ਕਿਹਨੇ ਹੱਤੇ ਨੇ?
ਵਗ ਜਾਓ, ਇਹਨਾਂ ਨੂੰ ਭੇਜ ਦਿਓ ਯਾਰ, ਕਿਹੜੇ ਸਾਡੇ ਦਾ ਪਿੰਡ ਨਹੀਂ ਮੰਨਦਾ। ਇੱਥੇ ਲਾਈਨ ਬਣਾ ਕੇ ਖੜ ਜਾਓ ਜਾਂ ਖਾਲੀ ਚ ਧੱਕਾ ਦੇ ਦਿਓ ਯਾਰ, ਵਿੱਚ ਹੀ ਰਹਿ ਗਏ। ਨਹੀਂ ਹਜੇ ਪੰਜ ਮਿੰਟ ਹੀ ਨਹੀਂ ਹੋਏ ਇਹਨਾਂ ਦੇ, ਹੈ ਹਜੇ ਪੰਜ ਮਿੰਟ ਨਹੀਂ ਹੋਏ ਤੁਹਾਡੇ। ਹਨਾ ਭਾਈ ਉਹ ਕਰ ਪਿੰਡ ਦੇ ਉੱਤੋਂ ਨਹੀਂ ਹੋਊਗਾ। ਹਾਂ ਬਾਈ ਲੈ ਜਾ ਇਹਨਾਂ ਨੂੰ। ਮੈਂ ਹਾਂ ਸਹੀ ਗੱਲ ਆ, ਫਿਰ ਵਗ ਜਾਓ ਯਾਰ ਤੁਸੀਂ। ਤੁਹਾਨੂੰ ਕਹਿੰਦਾ ਜਦੋਂ ਵੀ ਭਾਈ ਤੁਹਾਡੇ ਪਿੰਡ ਨਹੀਂ ਮੰਨਣਾ ਹੈ, ਤੁਸੀਂ ਵਗ ਜਾਓ। ਬਾਈ ਜੀ ਕਿੰਨਾ ਟਾਈਮ ਹੋ ਗਿਆ?
ਭਾਈ ਉਹਦੀ ਮਨਜ਼ੂਰੀ ਕਿਹਨੇ ਲੈਤੀ ਤੀ?
ਕਿੰਨਾ ਟਾਈਮ ਹੋ ਗਿਆ? ਕਰਨ ਕਿਉਂ ਨਹੀਂ ਦਿੰਦੇ ਪਰਾਂ ਦਾ? ਮੈਂ ਕਿਹਾ ਸੀ ਮੈਂ ਸਰ ਫੋਨ ਲਾ ਲਓ।
ਭਾਈ ਕੱਲ ਸਾਰੇ ਤਾਂ ਆ ਕੇ ਮੁੜ ਗਏ ਯਾਰ, ਜਦੋਂ ਕੁਝ ਨਹੀਂ ਕੋਈ ਪੱਟਿਆ ਅੱਜ ਕਿੱਥੋਂ?
ਹੂੰ ਕੋਈ ਨਹੀਂ ਸੁਣਵਾਈ।
ਨਾ ਜੇ ਨਾ ਜੇ ਉਹਨਾਂ ਨੇ ਮਨਜ਼ੂਰੀ ਨਾ ਦਿੱਤੀ ਫੇਰ ਪੱਟਾਂਗੇ ਤਾਂ ਅਸੀਂ ਫੇਰ ਵੀ। ਸਾਡੇ ਇਕੱਲੇ ਪਿੰਡ ਦਾ ਨਹੀਂ ਹੈਗਾ ਉਹ, ਉਹ ਤੋਲਾਵਾਲ ਤੋਂ ਆਉਂਦਾ ਪਿੱਛੋਂ ਜਖੇਪਲ ਜਾ ਕੇ ਦੇਖੋ, ਸਾਡੇ ਪਿੰਡ ਦਾ ਸਾਰੇ ਚਾਰ ਪਿੰਡਾਂ ਦਾ ਪਾਣੀ ਆ ਉਹ।
ਜਿੱਥੇ ਕੋਲੇ ਤੋਲਾ ਵਾਲ ਸੁਨਾਮ ਤੱਕ ਦਾ ਪਾਣੀ ਆਉਂਦਾ ਬਾਈ। ਸੜਕਾਂ ਪੱਟੀਆਂ, ਕਿੱਲੇ ਦਾ ਮੱਥਾ ਪੱਟਿਆ ਪਿਆ ਉਹਨਾਂ ਦਾ।
ਜੇ ਸੜਕਾਂ ਨਾ ਪੱਟਦੇ ਹੋ ਇੰਨਾ ਪਾਣੀ ਆਉਂਦਾ ਨਹੀਂ ਸੀ ਸਾਡੇ ਪਿੰਡ।
ਇੱਕ ਕਿੱਲੇ ਦਾ ਮੱਥਾ ਪੱਟਿਆ ਹੋਇਆ ਤੋਲਾ ਵਾਲ ਤੋਲਾਵਾਲ ਦਾ ਕਿੱਲੇ ਦਾ।
ਹਾਂ, ਅਠਾਰਾਂ ਫੁੱਟਾ ਰੋਡ ਪੱਟ ਰੱਖਿਆ। ਕਹਿ ਤਾਂ ਇਹਨਾਂ ਨੂੰ ਵੀ ਸਰ ਪਿੰਡ ਨਹੀਂ ਸੁਣਦਾ, ਤੁਸੀਂ ਸਾਈਡ ਤੇ ਹੋ ਜਾਓ।
ਓਏ ਉਹਦੇ ਕੋਲੇ ਨੰਬਰ ਹੋਊਗਾ।
ਗੁਰਦੁਆਰੇ ਫੋਨ ਕਰੋ, ਕਹੇ ਯਾਰ ਬਾਈ ਪਿੰਡ ਜਾਓ, ਕਹਿੰਦੇ ਯਾਰ ਉੱਥੇ। ਹਾਂ,
ਪਰਸੋਂ ਦੀ ਪੱਟੀ ਵੀ ਉੱਥੇ ਕਾਨੂੰਨ ਕਿੱਧਰ ਗਿਆ?
ਉਹ ਮੁੱਖ ਮੰਤਰੀ ਨੂੰ ਕਹਿ ਰਹੇ ਯਾਰ ਸਾਡੇ ਘਰਾਂ 'ਚ ਹੈਲੀਕਾਪਟਰ ਮਾਰ ਕੇ ਸਾਨੂੰ ਹੀ ਮਾਰ ਦੇ। ਹਾਂ, ਉਹ ਬਾਈ ਫਿਰ ਉਹੀ ਗੱਲ, ਆਪਣੇ ਪਿੰਡ ਦੀ ਸੁਣਵਾਈ ਨਹੀਂ ਜਦੋਂ, ਫਿਰ ਕੀ ਹੁਣ ਲਾ ਲੈਨੇ ਆ।
ਉਰੇ ਆ ਕੇ ਕਾਨੂੰਨ ਬਣ ਗਿਆ, ਉੱਥੇ ਉੱਥੇ ਕਾਨੂੰਨ ਕਿੱਧਰ ਗਿਆ? ਨਾ ਉਧਰ ਸਾਰਾ ਪਾਣੀ ਉਹੀ ਆਇਆ ਉਰੇ।
ਉਹ ਨਾਲੇ ਵਾਹਣ ਉੱਚੇ ਨੇ ਉਹਨਾਂ ਦੇ ਤਾਂ। ਉਹ ਚਲੋ ਆਪਦਾ ਕੰਮ ਲੱਗੇ ਰਹੋ ਯਾਰ, ਆਪਾਂ ਕੋਈ ਚੱਕਰ ਨਹੀਂ,
ਬੋਲੀ ਜਾਣ ਦੇ ਯਾਰ ਹੁਣ।
ਆਪਦਾ ਕੰਮ ਕਰੋ। ਮਰੇ ਦਾ ਊਂ ਵੀ ਪਿਆ,
ਕਿਆ ਬੰਦਾ ਮਾਰਿਆ?
ਮਰੇ ਦਾ ਊਂ ਵੀ ਪਿਆ ਯਾਰ। ਰੋਡ ਬੰਦ ਕਰੋ ਯਾਰ, ਉਹਨਾਂ ਨੇ ਬਾਹਰ ਚ ਵੀ ਧਰਨਾ ਲਾਓ ਪਹੁੰਚ ਕੇ ਯਾਰ।
ਭਾਈ ਚੱਲ ਹੋਰ ਮੁਲਾਜ਼ਮਾਂ ਰੱਖਿਆ ਕਿ ਤੂੰ ਰੋਕੀ?
ਹਾਂ, ਬਾਦਲ ਉਹ ਬਾਦਲ ਬਾਦਲ ਭੇਜ ਦਿੰਦੇ ਨੇ ਯਾਰ, ਬਾਦਲ ਬਾਦਲ ਭੇਜ ਦਿੰਦੇ ਨੇ। ਹਾਂ ਹਾਂ, ਬਦਲ ਬਦਲ ਭੇਜਦੇ ਨੇ। ਹੁਣ ਤੁਸੀਂ ਆ ਗਏ, ਕੱਲ ਨੂੰ ਕੋਈ ਹੋਰ ਆ ਜਾਊਗਾ ਜੀ। ਓਏ ਆਪਾ ਆਪਦਾ ਕੰਮ ਕਰੋ ਯਾਰ, ਨਾ ਉਲਝੋ। ਇੱਧਰ ਨੂੰ ਹੋ ਜਾ ਬਾਈ, ਮਿੱਟੀ ਵਿੱਚ ਢਲੀ ਜਾਂਦੀ ਆ। ਓਏ ਆਏ ਨੂੰ ਹੋ ਜਾ ਬਾਈ, ਮਾੜਾ ਜਿਹਾ ਮਿੱਟੀ ਵਿੱਚ ਢਲੀ ਜਾਂਦੀ ਆ, ਐ ਨੂੰ ਹੋ ਜਾ। ਪਤਾ ਨਹੀਂ ਕਿੱਥੋਂ ਦਾ। ਹਾਂ, ਵਿੱਚ ਹੀ ਡੇ ਦੋ ਖਾਲੀ ਦੀ ਇਹਦੇ। ਇੱਧਰ ਕਰ ਓਏ। ਉਹ ਕਹੀ ਤਾਂ ਜਾਂਦੇ ਆ ਯਾਰ, ਹੋਰ ਮੈਂ ਤਾਂ ਕਹੀ ਜਾਂਦਾ। ਹਾਂ,
ਰੋਡ ਤਾਂ ਉਰੇ ਬਾਲੇ ਬੜੇ।
ਮਸ਼ੀਨ ਮੋੜੀ ਆ ਹੁਣ, ਮਸ਼ੀਨ ਵੀ ਤੁਸੀਂ ਮੰਗਾਓ, ਮਸ਼ੀਨ ਸੋਨੂੰ ਮੰਗਾਉਣੀ ਪਊਗੀ ਹੁਣ, ਤੁਸੀਂ ਮੋੜੀ ਆ। ਖੜ ਜਾ ਇੱਕ ਮਿੰਟ, ਮਸ਼ੀਨ ਇਹਨਾਂ ਤੋਂ ਮੰਗਵਾਵਾਂਗੇ। ਇੱਕ ਮਿੰਟ, ਇੱਕ ਮਿੰਟ ਚੁੱਪ ਕਰੋ।
ਬੰਦੇ ਮਰ ਗਏ ਤਿੰਨ, ਫੋਰਸ ਮੰਗਾਓ।
ਭਾਈ ਜੱਟਾਂ ਨੇ ਸਾਡੀ ਜੇਸੀਬੀ ਰੋਕਦੀ ਖੜ ਜਾ ਇੱਕ ਮਿੰਟ, ਇੱਕ ਮਿੰਟ। ਹੁਣ ਕੀ ਕਹਿੰਦੇ, ਕੀ ਕਹਿੰਦੇ, ਕੀ ਕਹਿੰਦੇ ਦੱਸੋ। ਇੱਕ ਮਿੰਟ, ਕਹਿੰਦੇ ਕੀ ਨੇ ਹੁਣ? ਓਏ ਗੱਲ ਕਰੀ ਹੁਣ, ਪੁੱਛੀ ਕੀ ਕਹਿੰਦੇ ਨੇ, ਕੀ ਕਿਹਾ, ਕੀ ਕਿਹਾ ਹੁਣ ਤੁਹਾਨੂੰ ਫੋਨ ਤੇ? ਐ ਪੁੱਛੋ ਮੜਾ ਆ, ਤੁਹਾਨੂੰ ਕਿਹਾ ਕੀ ਆ ਹੁਣ?
ਇੱਕ ਮਿੰਟ ਚੁੱਪ ਕਰੋ।
ਓਏ ਚੁੱਪ ਹੋ ਜਾਓ। ਓਏ ਓਏ ਘੇਰਾ ਪਾਵਾਂਗਾ ਜੇਸੀਬੀ ਨੂੰ, ਲੰਘਣ ਨਹੀਂ ਦੇਣਾ।
ਓਏ ਯਾਰ ਉਹ ਕਈਆਂ ਨੇ ਕਿਹਾ ਪਟਵਾਰੀ ਨਾਲ
ਖੜ ਜਾਓ, ਖੜ ਜਾਓ। ਓਏ ਇਹਨੂੰ ਘੇਰਾ ਕਰੀ ਬੰਦਾ ਆਪਾਂ ਜੇਸੀਬੀ ਮਾਮਾ ਮਾਰ ਤੋਂ। ਹੋਰ ਹੁਣ ਫਿਰ ਰਾਹ ਬੰਦ ਕਰ ਲਓ ਸਾਰੇ ਭਰਾ,
ਰਾਹ ਬੰਦ ਕਰੋ ਸਾਰੇ।
ਇੱਧਰ ਸੁਣ ਮੇਰੀ ਗੱਲ, ਇੱਧਰ ਇੱਧਰ ਸੁਣ ਮੇਰੀ ਗੱਲ, ਬੰਨਣ ਵਾਲੀ ਜਿਹੜੀ ਗੱਲ ਕਰ ਰਹੇ ਹੋ, ਠੀਕ ਆ? ਸ਼ਹੀਦੀ ਦੇਣ ਲਈ ਭਰਤੀ ਹੋਏ ਆ, ਮਰਨ ਲਈ ਭਰਤੀ ਕੋਈ ਨਹੀਂ ਮੰਨਦਾ।
ਉਹ ਅਸੀਂ ਵੀ ਮਰਨ ਲਈ ਹੁੰਦੇ ਆ। ਹਾਂ, ਪਰਾਂ ਹੋ ਫਿਰ ਯਾਰ, ਪਰਾਂ ਯਾਰ, ਭੈਣ ਦੀ ਲੰਨ, ਪਰਾਂ ਹੋਏ। ਹਾਂ ਫਿਰ ਕੀ ਸੀ ਹੋ ਰਹੀ ਹੈ? ਓਏ ਕੀ ਗੱਲ ਹੈ? ਓਏ ਕਈਆਂ ਲਿਆਓ ਯਾਰ, ਕੀ ਗੱਲ ਹੈ? ਹੋ ਗਿਆ ਭਾ ਪ੍ਰਸ਼ਾਸਨ ਨਾਲ ਹੋ ਗਈ ਘਰ ਪਈ ਦੇਖੋ। ਹਾਂ, ਉਹ ਹੀ ਆ ਵੱਡੇ ਉਹ ਹੈ। ਸਾਡੇ ਪੈਸੇ ਤਨਖਾਹਾਂ ਸਾਡੇ ਪੈਸੇ ਮਾਰਦੇ ਨੇ, ਟੈਕਸ ਲਗਾ ਨੇ, ਸਾਡੇ ਪੈਸੇ ਦੀ ਆਉਂਦੀਆਂ ਨੇ ਤਨਖਾਹਾਂ। ਫ੍ਰੀ ਚ ਨਹੀਂ ਆਉਂਦਾ, ਫ੍ਰੀ ਚ ਕੋਈ ਨਹੀਂ ਸੀ ਦਿੰਦਾ। ਸਵਾਰ ਫ੍ਰੀ ਚ ਹੁੰਦਾ, ਸੱਠ ਹਜ਼ਾਰ ਆਉਂਦਾ ਤਾਂ ਭਰਤੀ ਹੁੰਦਾ ਅਗਲਾ। ਹਾਂ ਹਾਂ ਹਾਂ, ਵਿੱਚ ਹੀ ਦੇ ਯਾਰ ਧੱਕਾ ਦੇ ਕੇ ਹੈ।
ਸਾਡੇ ਫੋਰਸ ਲਾ ਰੱਖੀ ਆ ਪਰਸੋਂ ਦੀ।
ਔਰ ਕੋਈ ਨਹੀਂ ਮਰਦਾ। ਇੱਧਰ ਮਾਰੋ ਮਿੱਟੀ ਭੈਣ ਦੇ। ਓ ਇੱਧਰ ਮਾਰੋ ਮਿੱਟੀ ਨਾ ਪੈਰਾਂ 'ਚ, ਮਿੱਟੀ ਮਾਰੋ, ਮਿੱਟੀ ਮਾਰੋ। ਉਹ ਟਰੈਕਟਰ ਲਿਆ ਲੈ, ਗਿੰਦੀ ਲਿਆ ਤੇ ਕੱਲਿਆ ਕਲਾ ਇਹਦਾ ਓਏ। ਹਾਂ ਲੈ,
ਕੋਈ ਨਾ ਕਿਹੜਾ ਪੱਟਦਾ ਲੈਣ ਦੇ।
ਭਗਵੰਤ ਮਾਨ ਦਾ ਪਿੰਡ ਦੇਖੋ ਬਾਈ, ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰਦਾ। ਸਾਡੇ ਮੁੱਖ ਮੰਤਰੀ ਜੀ ਸੁੱਤੇ ਪਏ ਨੇ। ਹੈਂ? ਹਾਂ, ਅਸੀਂ ਬੰਦ ਕਰਿਆ ਜੀ ਪੰਜ ਜਣੇ ਨੇ ਕੱਲ ਸਾਡੇ ਕਈਆਂ ਮਾਰਦੇ ਉਹ, ਉਦੋਂ ਦਾ ਪ੍ਰਸ਼ਾਸਨ ਆਇਆ ਨਹੀਂ। ਬਾਈ ਬਾਈ ਕਿਉਂ ਹੜੇ ਕੱਢੇ ਨੇ ਯਾਰ? ਸਾਈਡ ਦੀ ਹੋ ਜਾਓ, ਆਪ ਹੀ ਦੇਖੀ ਜਾਊ। ਸਾਈਡ ਤੇ ਹੋ ਜਾਓ, ਐਵੇਂ ਕੀ ਫਾਇਦਾ।
ਬੁਲਾ ਕੇ ਲਿਆਓ, ਅਸੀਂ ਜਾਣ ਨਹੀਂ ਦਿੰਦੇ ਬਾਈ ਉਹਨਾਂ ਟਾਈਮ। ਜੇਸੀਬੀ ਸਾਡੀ ਮੰਗਾਓ, ਵਾ- ਵਾਪਸ ਮਸਾਂ ਮੰਗਾਈ ਸੀ। ਹਾਂ, ਜੇਸੀਬੀ ਸਾਡੀ ਉਰੇ ਚਾਹੀਦਾ ਨਹੀਂ, ਅਸੀਂ ਜਾਣ ਨਹੀਂ ਦਿੰਦੇ ਬਾਈ।
ਤੂੰ ਮੇਰੇ ਨਾਲ ਗੱਲ ਕਰ ਲੈ।
ਗੱਲ ਲੱਗਿਆ ਨਾ ਹੋਇਆ ਬਾਈ ਯਾਰ, ਜੇਸੀਬੀ ਭੇਜ, ਹੁਣ ਮੰਗਾਊਗਾ ਹੁਣ।
ਓਏ ਇੱਕ ਮਿੰਟ, ਆਪਣਾ ਆਪਾਂ ਮਸਲਾ ਹੱਲ ਕਰ।
ਹਾਂ, ਕਰੋ।
ਇੱਕ ਮਿੰਟ, ਦੋ ਮਿੰਟ ਦਾ ਖੜ ਜਾਓ ਨਾ।
ਮੈਂ ਵੀ ਇਹੀ ਕਹਿੰਦਾ ਵੀ ਹੋਰ ਤੇ ਨਹੀਂ ਗਿਆ।
ਕਿਹਾ ਤਾਂ ਹੈ ਤੂੰ ਕੀ ਨਹੀਂ ਹੈਗਾ।
ਮਿੱਟੀ ਦਾ ਟਰਾਲੀ ਦੇਖੋ, ਐ
ਕੋਈ ਗੱਲ ਨਹੀਂ, ਬਾਤ ਨਹੀਂ, ਉਹਦਾ ਪਾਊਡਰ ਬਣਾ ਗਿਆ, ਕੋਈ ਲੜਾਈ ਆ। ਹਾਂ, ਉਹੀ ਤਾਂ ਗੱਲ ਆ। ਰੋਡ ਪੱਟ ਤੇ ਉਹਨਾਂ ਨੇ ਕਿਹਨੂੰ ਮਨਜ਼ੂਰੀ ਦਿੱਤੀ? ਉਹ ਬਾਈ ਲੱਗੋ ਯਾਰ ਇੱਧਰ ਵੀ ਯਾਰ। ਬਣਾ ਸਮਾਰ ਕੇ ਜੇਸੀਬੀ। ਹਾਂ, ਕਹੋ ਉਹਨੂੰ ਮੇਰੇ ਛੱਡ ਲਿਓ। ਹਾਂ, ਓਏ ਤੁਸੀਂ ਉਹ ਸੋਚ ਲਓ ਮਾੜਾ ਮੋਟਾ ਵੀ ਸੀਐਮ ਦੇ ਪਿੰਡ 'ਚ ਖੜੇ ਆ। ਉਹ ਤਾਂ ਨਹੀਂ ਸੋਚਦੇ, ਤੁਸੀਂ ਸੋਚ ਲਓ ਵੀ ਅਸੀਂ ਸੀਐਮ ਦੇ ਪਿੰਡ 'ਚ ਖੜੇ ਆ। ਸੀਐਮ ਤਾਂ ਨਹੀਂ ਸੋਚਦਾ। ਉਹ ਖੜੀ ਆ ਯਾਰ ਜੇਸੀਬੀ ਤਾਂ ਕਹਿੰਦੇ ਵਗਿਆ। ਓਏ ਸੁਣਦੀ ਨੀ? ਹਾਂ, ਬਦਲੀ ਪਹੁੰਚ ਕੀ ਦੀ ਆ ਬਦਲੀ ਕਰਾਉਣ ਦੀ? ਫੇਰ ਗਾਲਾਂ ਕਢਾਏਗਾ ਮਾਸਟਰ ਤੂੰ। ਹੈਗੀ ਆ ਕਿਸੇ ਦੀ ਪੁੱਗਦੀ ਆ? ਕੌਣ ਕਰਾਊ ਬਦਲੀ ਦੱਸ? ਜਦੋਂ ਇੱਥੇ ਆਹ ਨੀ ਤੇਰੀ ਸੁਣੀ ਜਾਂਦੀ, ਬਦਲੀ ਕਿੱਥੇ ਹੋ ਜੂਗੀ? ਓਏ ਮੰਡੀ ਵਾਲਾ ਡਰਾਈਵਰ ਨਹੀਂ ਹੈਗਾ ਭੈਣ ਦਾ। ਓਏ ਤਾਰੀ ਚਲਾ ਤਾਂ ਲੈਂਦਾ ਜੇਸੀਬੀ ਯਾਰ, ਉਹ ਨੰਜੇ ਦਾ ਮੁੰਡਾ ਭਜਨਾ ਚਲਾ ਲੈਂਦਾ। ਉਹਨੂੰ ਨਹੀਂ ਬਿਠਾਉਣਾ, ਉਹਨੂੰ ਨਹੀਂ ਬਿਠਾਉਣਾ। ਉਹ ਬੱਬੂ ਕਿੱਥੇ ਆ ਓਏ?
ਚੂੜੀਆਂ ਪਾਲਾ, ਚੂੜੀਆਂ, ਚੂੜੀਆਂ ਪਾਲਾ, ਚੂੜੀਆਂ। ਮੁੱਖ ਮੰਤਰੀ ਪਿੰਡ ਦਾ ਹਜੇ ਵੀ ਬੇਇੱਜ਼ਤੀ ਹੁੰਦੀ ਆ।
ਓਏ ਬੇਇੱਜ਼ਤੀ ਹੋਣ ਨਹੀਂ ਦਿੱਤੀ ਤੇਰੀ, ਬੇਇੱਜ਼ਤੀ ਨਹੀਂ ਹੋਣ ਦਿੱਤੀ ਤੇਰੀ। ਸਤਾਇਆ ਓਏ ਭਜਨੇ ਭੁਜਨੇ ਵਰਗੇ ਨੂੰ ਪੁੱਛ ਲੈ, ਜੇਸੀਬੀ ਖੜੀ ਆ, ਡਰਾਈਵਰ ਪੁੱਛ ਲੈ ਭਜਨੇ ਨੂੰ ਉੱਥੇ ਖੜੀ ਆ।
ਜੇ ਉਸ ਮੰਡੀ ਦਾ।
ਹਾਂ।